ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਡਿਊਟੀ ਦੌਰਾਨ ਸ਼ਹੀਦ ਅਜੇ ਕੁਮਾਰ ਦੀ ਸ਼ਹਾਦਤ ਹੋਈ ਹੈ। ਔਰ ਅਜੇ ਹੁਣ ਇੱਕ ਪਰਿਵਾਰ ਦਾ ਨਹੀਂ ਅਜੇ ਪੂਰੇ ਦੇਸ਼ ਦਾ ਬੇਟਾ ਬਣ ਗਿਆ। ਤੇ ਸਾਡਾ ਫਰਜ਼ ਬਣਦਾ ਹੈ ਸਰਕਾਰ ਦੇ ਤੌਰ ਤੇ ਵੀ ਸਮਾਜਿਕ ਜ਼ਿੰਮੇਵਾਰੀਆਂ ਵੀ ਸਾਡੀਆਂ ਇਹ ਕਹਿੰਦੀਆਂ ਨੇ ਕਿ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦੇਈਏ। ਸ਼ਹੀਦ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ ਪਰ ਇਹ ਹੈ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਮਾਨ ਸਨਮਾਨ ਹੋਵੇ ਕਿ ਮਾਨਸਿਕ ਤੌਰ ਤੇ ਵੀ ਆਰਥਿਕ ਤੌਰ ਤੇ ਵੀ ਪਰਿਵਾਰ ਨੂੰ ਤੱਕੇ ਨਾ ਖਾਣੇ ਪੈਣ ਖੱਜਲ ਖਵਾਰੀਆਂ ਨਾ ਹੋਣ ਸੋ ਇਸ ਸਬੰਧ ਚ ਜੋ ਸਾਡੀ ਆਮ ਆਦਮੀ ਪਾਰਟੀ ਵੱਲੋਂ ਜੋ ਗਰੰਟੀ ਦਿੱਤੀ ਗਈ ਸੀ ਕਿ ਦਿੱਲੀ ਚ ਤਾਂ ਪਹਿਲਾਂ ਹੀ ਕਰਦੇ ਆ ਇੱਥੇ ਪੰਜਾਬ ਚ ਵੀ ਅਸੀਂ ਗਰੰਟੀ ਦਿੱਤੀ ਸੀ ਕਿ ਜੇ ਕੋਈ ਡਿਊਟੀ ਦੌਰਾਨ ਸ਼ਹੀਦ ਹੋਊਗਾ ਚਾਹੇ ਪੁਲਿਸ ਮੈਂ ਪੁਲਿਸ ਵਾਲਾ ਮਲਾਜਮ ਕੋਈ ਚਾਹੇ ਕੋਈ ਫੌਜ ਵਾਲਾ ਤਾਂ 1 ਕਰੋੜ ਰੁਪਈਆ ਸੀ ਉਹਨਾਂ ਨੂੰ ਜਿਹੜਾ ਉਹ ਪਰਿਵਾਰ ਨੂੰ ਆਰਥਿਕ ਸਹਾਇਤਾ ਦੇ ਤੌਰ ਤੇ ਦੇਵਾਂਗੇ ਕੋਈ ਮੁੱਲ ਨਹੀਂ ਹੈਗਾ ਇਹ ਸ਼ਹੀਦ ਦੀ ਜਾਨ ਦਾ ਸੋ ਦੇਖ ਲਓ ਤੁਸੀਂ ਆ ਛੋਟਾ ਜਿਹਾ ਘਰ ਹੈ 6 ਭੈਣਾਂ ਦਾ ਭਾਈ ਹੈ ਕਬੀਲਦਾਰੀ ਬਹੁਤ ਵੱਡੀ ਹੈ ਸੋ ਨੌਕਰੀ ਵੀ ਜਿਹੜੀ ਭੈਣ ਹੈ ਉਹ ਵੀ ਆ ਵੱਡਾ ਸ਼ਹੀਦ ਆ ਛੋਟਾ ਸ਼ਹੀਦ ਤੇ ਸ਼ਹੀਦ ਬਣ ਦਾ ਮਾਨ ਸਨਮਾਨ ਫੌਜ ਵੱਲੋਂ ਵੀ ਮਿਲਿਆ ਧੰਨਵਾਦ ਕਰਦੇ ਆ ਫੌਜ ਦਾ ਇਸ ਵੱਲੋਂ ਔਰ ਫੌਜ ਨਾਲ ਅਸੀਂ ਇਨ ਟੱਚ ਵੀ ਆ ਫੌਜ ਵੀ 1.8 ਕਰੋੜ ਰੁਪਇਆ ਫੌਜ ਵੱਲੋਂ ਵੀ ਆਊਗਾ ਤੇ ਨਾਲ ਜੋ ਵੀ ਅਸੀਂ ਆਪਸ ਵਿੱਚ ਪ੍ਰਸ਼ਾਸਨ ਤੇ ਫੌਜ ਆਪਸ ਦੇ ਵਿੱਚ ਸੰਪਰਕ ਚ ਰਹਿਣਗੇ ਪਰਿਵਾਰ ਨੂੰ ਕਿਸੇ ਕਿਸਮ ਦਾ ਕੋਈ ਦਿੱਕਤ ਨਹੀਂ ਹੋਣੀ ਉਹਨਾਂ ਦੇ ਨਾਮ ਤੇ ਸਕੂਲ ਜਿਹੜਾ ਉਹਦਾ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਸਕੂਲ ਉਹਨਾਂ ਦੇ ਨਾਮ ਤੇ ਸ਼ਹੀਦ ਹਾਂਜੀ ਪਰਿਵਾਰ ਵੱਲੋਂ ਬੁੱਤ ਲਾਉਣ ਦੀ ਮੰਗ ਹੈ ਪੰਚਾਇਤ ਪਿੰਡ ਵੱਲੋਂ ਫੈਸਲਾ ਕਰ ਲਈ ਕਿੱਥੇ ਲਾਉਣਾ ਹੈ ਉਹ ਵੀ ਲਾਵਾਂਗੇ ਇੱਕ ਆ ਹਾਂਜੀ ਹੌਸਟ ਡਿਸਪੈਂਸਰੀ ਹੈਗੀ ਉਹਨੂੰ ਅਪਗ੍ਰੇਡ ਕਰਕੇ ਕਿ ਆਮ ਆਦਮੀ ਕਲੀਨਿਕ ਉਸ ਲੈਵਲ ਦਾ ਕਿ ਸਾਰੇ ਟੈਸਟ ਇੱਥੇ ਫਰੀ ਸਾਰੀਆਂ 90 92 ਕਿਸਮ ਦੀਆਂ ਦਵਾਈਆਂ ਫਰੀ ਤੇ ਸ਼ਹੀਦ ਦੇ ਨਾਂ ਤੇ ਉਹ ਜਿਹੜਾ ਹੋਊਗਾ ਸੋ ਅੱਜ ਪਰਿਵਾਰ ਦੇ ਨਾਲ ਹਮਦਰਦੀ ਕਰਨ ਲਈ ਆਏ ਆ ਸੋ ਪਰਿਵਾਰ ਨੂੰ ਦੇਖੋ ਜੇ ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਨਹੀਂ ਸੰਭਾਲਾਂਗੇ ਉਹ ਰੁਲਣਗੇ ਤਾਂ ਹੋਰ ਬੱਚਾ ਕੋਈ ਆਮਗੜ ਸਰਜਾਰਾ ਨਾਲ ਜਾਂ ਮਲਾਉਤ ਦਾ ਕੋਈ ਦੁਬਾਰਾ ਹਰਦਲੇ ਏਰੀਆ ਦਾ ਕੋਈ ਫੌਜ ਪ੍ਰਤੀ ਕਹ ਹੁਣ ਦਾ ਹੌਸਲਾ ਕਰ ਸਕੂ ਉਹ ਉਹ ਯਾਰ ਪਰਿਵਾਰ ਉਲ ਗਿਆ ਉਹਨਾਂ ਦਾ ਕੋਈ ਹੈ ਹੀ ਨਹੀਂ ਸੀ ਜੇ ਅਸੀਂ ਪਰਿਵਾਰ ਨੂੰ ਸੰਭਾਲ ਲਾਂਗੇ ਪਰਿਵਾਰ ਨੂੰ ਮਨ ਦਾ ਮਾਨ ਸਨਮਾਨ ਮਿਲ ਜੂਗਾ ਤਾਂ ਬਹੁਤ ਸਾਰੇ ਬੱਚੇ ਹੈ ਜਿਹਨੇ ਜਿਹੜੇ ਕਹਿੰਦੇ ਨੇ ਦੇਸ਼ ਵਾਸਤੇ ਅਸੀਂ ਜਾਣਾ ਚਾਹੁੰਦੇ ਹਾਂ ਬਹੁਤ ਚ ਪਰ ਇਸ ਤੋਂ ਜੀ ਸਰ ਜੀ ਪਾਰਟੀਆਂ ਲੈ ਕੇ ਕੀ ਗੱਲ ਕਰ ਰਹੇ ਹੋ 4 ਸਾਲਾਂ ਦੀ ਫਾਊਂਡੇਸ਼ਨ ਜਿਹੜੀ ਹੈ ਹਾਂ ਦੇਖੋ ਨੌਜਵਾਨਾਂ ਦਾ ਮਨੋਵਲ ਦਿਖ ਰਿਹਾ ਜੀ ਦੇਖੋ ਮਤਲਬ ਜਦੋਂ ਸਾਡਾ ਪੰਜਾਬ ਜਿਹੜਾ ਸਾਡਾ ਦਾ ਵਿਰਸਾ ਹੀ ਸ਼ਹੀਦੀਆਂ ਦਾ ਹੈ